ਅੱਜ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਵਿੱਚ PCMS ਡਾਕਟਰਾਂ ਵੱਲੋਂ ਆਪਣੀ ਮੰਗਾਂ ਨੂੰ ਲੈ ਕੇ ਜਿੱਥੇ 8 ਤੋਂ 11 ਵਜੇ ਤੱਕ ਸਵੇਰੇ ਓਪੀਡੀ ਸੇਵਾਵਾਂ ਜਿਹੜੀਆਂ ਨੇ ਉਹ ਬੰਦ ਰੱਖੀਆਂ ਗਈਆਂ ਸੀ ਅਤੇ ਫਿਲਹਾਲ ਐਮਰਜੈਂਸੀ ਸੇਵਾਵਾਂ ਚਾਲੂ ਨੇ। ਡਾਕਟਰਾਂ ਦਾ ਕਹਿਣਾ ਹੈ ਕਿ ਅਸੀਂ ਫਿਲਹਾਲ ਮਰੀਜ਼ਾਂ ਦੇ ਹਿੱਤ ਵਿੱਚ ਇੱਥੇ ਬੈਠ ਕੇ ਪ੍ਰਸ਼ਾਸਨ ਦੇ ਅੱਗੇ ਮੰਗ ਕਰ ਰਹੇ ਹਾਂ ਤੇ ਸਰਕਾਰ ਸਾਡੀਆਂ ਮੰਗਾਂ ਤੇ ਗੌਰ ਕਰੇਗੀ, ਇਹ ਸਾਡਾ ਵਿਸ਼ਵਾਸ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ PCMS ਡਾਕਟਰ ਐਸੋਸੀਏਸ਼ਨ ਦੇ ਪ੍ਰਧਾਨ ਡਾਕਟਰ ਸੁਮਿਤਪਾਲ ਸਿੰਘ ਅਤੇ ਡਾਕਟਰ ਗੁਰਪਿੰਦਰ ਕੌਰ ਨੇ ਦੱਸਿਆ ਹੈ ਕਿ ਉਹਨਾਂ ਵੱਲੋਂ ਅੱਜ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਵਿੱਚ ਓਪੀਡੀ ਬੰਦ ਕਰ ਆਪਣੀ ਮੰਗਾਂ ਨੂੰ ਲੈ ਕੇ ਸਰਕਾਰ ਤੱਕ ਅੱਜ ਆਪਣੀ ਆਵਾਜ਼ ਪਹੁੰਚਾਉਣ ਦੇ ਲਈ ਇਹ ਹੜਤਾਲ ਕਰ ਜਿੱਥੇ ਡਾਕਟਰਾਂ ਦੀ ਸੁਰੱਖਿਆ ਯਕੀਨੀ ਬਣਾਉਣ, ਬਣਦੀਆਂ ਤਰੱਕੀਆਂ ਦੇਣ ਅਤੇ ਹੋਰ ਜ਼ਰੂਰੀ ਮੁੱਦਿਆਂ ਸੰਬੰਧੀ ਆਵਾਜ਼ ਬੁਲੰਦ ਕੀਤੀ ਗਈ ਹੈ ਅਤੇ ਸਾਨੂੰ ਪੂਰਾ ਯਕੀਨ ਹੈ ਕਿ ਸਾਡੇ ਪੰਜਾਬ ਦੇ ਸਿਹਤ ਮੰਤਰੀ ਬਲਬੀਰ ਸਿੰਘ ਅਤੇ ਸਬ ਕਮੇਟੀ ਤੋਂ ਸਾਨੂੰ ਉਮੀਦ ਹੈ ਕਿ ਉਹ ਸਾਡੀਆਂ ਮੰਗਾਂ ਜ਼ਰੂਰ ਮੰਨਣਗੇ ਤੇ ਫਿਲਹਾਲ ਅਸੀਂ ਸੌਫਟ ਤਰੀਕੇ ਦੇ ਨਾਲ ਸਿਰਫ ਓਪੀਡੀ ਬੰਦ ਕਰ ਹੜਤਾਲ ਕੀਤੀ ਹੈ। ਹਾਲਾਂਕਿ ਐਮਰਜੈਂਸੀ ਸੇਵਾਵਾਂ ਜਿਹੜੀਆਂ ਨੇ ਉਹ ਚਾਲੂ ਨੇ ਅਤੇ ਬਾਕੀ ਮਰੀਜ਼ਾਂ ਨੂੰ ਜਿਹੜੀਆਂ ਮੁਸੀਬਤਾਂ ਆ ਰਹੀਆਂ ਨੇ, ਮੁਸ਼ਕਲਾਂ ਆ ਰਹੀਆਂ ਨੇ, ਉਹਨਾਂ ਦੇ ਲਈ ਅਸੀਂ ਮੁਆਫੀ ਮੰਗਦੇ ਹਾਂ। ਤੇ ਹੋਰ ਕੀ ਕੀ PCMS ਡਾਕਟਰ ਐਸੋਸੀਏਸ਼ਨ ਦੇ ਪ੍ਰਧਾਨ ਡਾਕਟਰ ਸੁਮਿਤਪਾਲ ਸਿੰਘ ਅਤੇ ਡਾਕਟਰ ਗੁਰਪਿੰਦਰ ਕੌਰ ਨੇ ਕਿਹਾ ਹੈ ਇਸ ਧਰਨੇ ਦੌਰਾਨ, ਇਸ ਹੜਤਾਲ ਦੌਰਾਨ, ਆਓ ਦੇਖਦੇ ਹਾਂ।
ਸਰ, ਅੱਜ ਦੀ ਹੜਤਾਲ ਦੇ ਬਹੁਤ ਸਾਰੇ ਮੁੱਦੇ ਨੇ। 40 ਤੋਂ 50 ਮੁੱਦੇ ਇਹੋ ਜਿਹੇ ਨੇ ਜਿਹੜੇ ਅਸੀਂ ਆਪਣੇ ਚਾਰਟਰ ਦੇ ਵਿੱਚ ਸਰਕਾਰ ਅੱਗੇ ਬੜੇ ਸਮੇਂ ਤੋਂ ਰੱਖ ਰਹੇ ਹਾਂ। ਹੁਣ ਪਾਣੀ ਸਿਰ ਤੋਂ ਟੱਪ ਚੁੱਕਾ ਹੈ। ਸਰਕਾਰ ਸਾਡੇ ਦੋ ਪ੍ਰਮੁੱਖ ਮੁੱਦੇ, ਜਿਹੜੀ ਕਿ ਡਾਕਟਰਾਂ ਦੀ ਸਿਕਿਉਰਿਟੀ, ਹਸਪੀਟਲ ਦੀ ਸਿਕਿਉਰਿਟੀ ਤੇ ਏਸੀਪੀ, 4 ਸਾਲਾ, 9 ਸਾਲਾ, 14 ਸਾਲਾ ਤਰੱਕੀ, ਉਹਨੂੰ ਬਹਾਲ ਕਰੇ। ਬਾਕੀ ਮਹਿਕਮਿਆਂ ਦੇ ਵਿੱਚ ਤਰੱਕੀਆਂ 4 ਜਾਂ 5 ਸਾਲਾਂ ਬਾਅਦ ਹੋ ਜਾਂਦੀਆਂ ਨੇ। ਸਿਹਤ ਵਿਭਾਗ ਦੇ ਵਿੱਚ ਇਹ ਤਰੱਕੀ ਨੂੰ ਉਡੀਕਦੇ ਉਡੀਕਦੇ 20 ਸਾਲ ਗੁਜ਼ਰ ਜਾਂਦੇ ਨੇ। ਸਾਡੀ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਅਸੀਂ ਮਰੀਜ਼ਾਂ ਨੂੰ ਖੱਜਲ ਨਹੀਂ ਕਰਨਾ ਚਾਹੁੰਦੇ, ਪਰ ਸਾਨੂੰ ਪੁਖਤਾ ਤੌਰ ਤੇ ਲਿਖਤ ਵਿੱਚ ਨੋਟੀਫਿਕੇਸ਼ਨ ਦੇ ਦਿਓ ਕਿ ਤੁਸੀਂ ਸਾਡੇ ਇਹਨਾਂ ਮੁੱਦਿਆਂ ਲਈ ਕੀ ਕੀਤਾ। ਜੇ ਸਰਕਾਰ ਸਾਡੇ ਹਿੱਤ ਵਿੱਚ, ਲੋਕ ਹਿੱਤ ਵਿੱਚ ਪੁਖਤਾ ਕਦਮ ਨਹੀਂ ਚੁੱਕਦੀ ਤੇ ਅਸੀਂ ਇਹ ਹੜਤਾਲ ਲੰਬੇ ਤੌਰ ਤੇ ਸਖਤ ਰੂਪ ਵਿੱਚ ਉਲੀਕਣ ਲਈ ਮਜਬੂਰ ਹੋ ਜਾਵਾਂਗੇ।
ਸਰਕਾਰ ਨੂੰ ਮੈਮੋਰੰਡਮ ਦਿੱਤੇ ਗਏ, ਤੁਹਾਡੇ ਵੱਲੋਂ ਭੇਜੇ ਗਏ ਆ ਪਹਿਲਾਂ?
ਸਰ, ਸਰਕਾਰ ਨੂੰ ਪਿਛਲੇ ਕਈ ਮਹੀਨਿਆਂ ਤੋਂ ਮੈਮੋਰੰਡਮ ਭੇਜੇ ਗਏ ਨੇ। ਮੈਮੋਰੰਡਮਾਂ ਤੋਂ ਬਾਅਦ ਸਰਕਾਰ ਦੇ ਸਿਹਤ ਸਕੱਤਰ, ਡਾਇਰੈਕਟਰ ਸਿਹਤ ਪਰਿਵਾਰ ਭਲਾਈ ਨੇ ਸਾਡੀ ਜਨਰਲ ਬਾਡੀ ਦੇ ਨਾਲ ਬਹੁਤ ਵਾਰੀ ਮੀਟਿੰਗ ਕੀਤੀ ਹੈ। ਮੈਂ ਖੁਦ ਉਸ ਮੀਟਿੰਗ ਦਾ ਪਾਰਟ ਸੀਗਾ। ਉਸ ਮੀਟਿੰਗ ਦੇ ਵਿੱਚ ਕੋਈ ਵੀ ਪੁਖਤਾ ਸਿੱਟਾ ਨਹੀਂ ਨਿਕਲਿਆ। ਸਰਕਾਰ ਨੂੰ ਡਾਕਟਰਾਂ ਦੀ ਸੁਰੱਖਿਆ ਸ਼ਾਇਦ ਨਜ਼ਰ ਨਹੀਂ ਆ ਰਹੀ। ਸਰਕਾਰ ਨੇ ਆਪਣੇ ਐਮਐਲਏਆਂ ਦੀ, ਵਿਧਾਨ ਸਭਾ ਦੀ, ਸਾਰੇ ਦੇ ਤਨਖਾਹਾਂ 400 ਗੁਣਾ ਵਧਾ ਦਿੱਤੀਆਂ ਨੇ। 3-3 ਲੱਖ ਰੁਪਈਆ ਐਮਐਲਏ ਦੀ ਤਨਖਾਹ ਹੋ ਗਈ ਹੈ, ਪਰ ਡਾਕਟਰ ਦੀ ਤਰੱਕੀ ਬਾਰੇ ਇਹਨਾਂ ਦੀਆਂ ਅੱਖਾਂ ਬੰਦ ਨੇ। ਡਾਕਟਰਾਂ ਦੀ ਤਰੱਕੀ ਬਾਰੇ, ਡਾਕਟਰਾਂ ਦੀ ਸੁਰੱਖਿਆ ਬਾਰੇ ਇਹਨਾਂ ਦੀਆਂ ਅੱਖਾਂ ਬੰਦ ਨੇ। ਤੇ ਅੱਜ ਕਿਸੇ ਐਮਐਲਏ ਦੀ ਸੁਰੱਖਿਆ ਖੋਹ ਲਓ, ਕੱਲ੍ਹ ਹੀ ਇੱਥੇ ਰੌਲਾ ਪੈ ਜਾਏਗਾ।
ਇਹ ਗਲਤ ਹੈ, ਇਹ ਗਲਤ ਹੈ।
ਪਤਾ ਲੱਗਾ ਹਸਪਤਾਲ ਦੇ ਵਿੱਚ ਇੱਕੋ ਹੀ ਸਰਜਨ ਹੈਗਾ ਜੀ।
ਸਰ, ਸਾਡੇ ਕੇਡਰ ਦੇ ਵਿੱਚ ਪਿਛਲੇ 5 ਸਾਲ ਤੋਂ ਰੈਗੂਲਰ ਭਰਤੀ ਡਾਕਟਰਾਂ ਦੀ ਹੋਈ ਨਹੀਂ। ਜਿਹੜੇ ਹੈਗੇ ਨੇ, ਉਹ ਵੀ ਪ੍ਰਾਈਵੇਟ ਸੈਕਟਰਾਂ 'ਚ ਨੌਕਰੀ ਛੱਡ ਕੇ ਜਾ ਰਹੇ ਨੇ। ਇਹ ਕੈਡਰ ਨੂੰ ਬਚਾਉਣ ਦੀ ਮੁਹਿੰਮ ਚਾਲੂ ਹੋ ਗਈ ਹੈ। ਲੋਕਾਂ ਦੇ ਹਿੱਤਾਂ ਨੂੰ, ਮਰੀਜ਼ਾਂ ਦੇ ਹਿੱਤਾਂ ਨੂੰ ਬਚਾਉਣ ਦੀ ਹੈ। ਮੈਡੀਸਿਨ, ਸਰਜਰੀ, ਸਾਰੇ ਵਿੰਗ ਦੇ ਵਿੱਚ ਡਾਕਟਰਾਂ ਦੀ ਪੂਰਨ ਤੌਰ ਤੇ ਸ਼ਾਰਟੇਜ ਹੈ। ਐਮਰਜੈਂਸੀ ਮੈਡੀਕਲ ਅਫਸਰਾਂ ਦੀ ਸ਼ਾਰਟੇਜ ਹੈ। ਕੋਈ ਕਿਸੇ ਤਰ੍ਹਾਂ ਦੀ ਸੁਣਵਾਈ ਨਹੀਂ ਹੋ ਰਹੀ। ਮੇਰੀ ਹੱਥ ਜੋੜ ਕੇ ਬੇਨਤੀ ਹੈ ਸਰਕਾਰ ਨੂੰ, ਅੱਖਾਂ ਖੋਲ੍ਹ ਲਓ, ਅੱਖਾਂ ਖੋਲ੍ਹ ਲਓ, ਹੁਣ ਅੱਖਾਂ ਖੋਲ੍ਹ ਲਓ।
ਅੱਜ ਦਾ ਧਰਨੇ ਕਿੰਨੇ ਤੋਂ ਕਿੰਨੇ ਵਜੇ ਤੱਕ ਲੱਗਦਾ ਹੈ?
ਅੱਜ ਦੀ ਹੜਤਾਲ ਸਵੇਰੇ 8 ਵਜੇ ਤੋਂ ਲੈ ਕੇ 11 ਵਜੇ ਤੱਕ ਸੀ। 11 ਵਜੇ ਤੋਂ ਬਾਅਦ ਫਿਰ ਅਸੀਂ ਓਪੀਡੀ ਸਰਵਿਸ ਚਾਲੂ ਕਰਨ ਲੱਗੇ ਹਾਂ। ਐਮਰਜੈਂਸੀ ਸਰਵਿਸ ਸਾਡੀ ਸਵੇਰ ਤੋਂ ਹੀ ਚਾਲੂ ਸੀ।
ਨਹੀਂ ਸਰਕਾਰ ਮੰਨਦੀ, ਫਿਰ ਅਗਲਾ ਸਟੈਪ ਕੀ ਹੋਏਗਾ ਤੁਹਾਡਾ?
ਸਾਡਾ ਅਗਲਾ ਸਟੈਪ 11 ਤਰੀਕ ਨੂੰ ਫਾਈਨਲ ਹੋ ਜਾਏਗਾ ਕਿ ਅਸੀਂ ਪਹਿਲੇ ਕੁਝ ਦਿਨ ਓਪੀਡੀ ਬੰਦ ਕਰ ਦਿਆਂਗੇ ਪੂਰਨ ਤੌਰ ਤੋਂ ਸਵੇਰੇ 8 ਵਜੇ ਤੋਂ ਲੈ ਕੇ 2 ਵਜੇ ਤੱਕ, ਤੇ ਫਿਰ ਐਮਰਜੈਂਸੀ ਸਰਵਿਸਿਜ਼ ਤੇ ਮੈਡੀਕਲ ਲੀਗਲ ਵੀ ਬੰਦ ਕਰ ਦਿੱਤੇ ਜਾਣਗੇ।
ਮੇਘਨਾ ਸ਼ਰਮਾ ਹੈ, ਮੈਂ ਬਤੌਰ ਮਾਈਕਰੋਬਾਇਓਲੋਜਿਸਟ ਸਿਵਲ ਹਸਪਤਾਲ ਅੰਮ੍ਰਿਤਸਰ 'ਚ ਪੋਸਟਡ ਹਾਂ। ਮੈਂ ਅੱਜ ਸਰਕਾਰ ਦੀ ਅਸੀਂ ਜੋ ਦੋ ਮੇਨ ਡਿਮਾਂਡਸ ਨੇ, ਇੱਕ ਸਾਡੀ ਸੁਰੱਖਿਆ ਦਾ ਮੁੱਦਾ ਔਰ ਇੱਕ ਸਾਡੀ ਸਾਲਾਨਾ ਤਰੱਕੀਆਂ, ਜਿਨ੍ਹਾਂ ਤੇ 2021 ਤੋਂ ਬਾਅਦ ਰੋਕ ਲਗਾ ਦਿੱਤੀ ਗਈ ਸੀਗੀ। ਅਸੀਂ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਨਾ ਸਾਨੂੰ ਇਸ ਲੈਵਲ ਤੱਕ ਜਾਣਾ ਪਵੇ ਕਿ ਤੁਸੀਂ ਆਲੇ ਦੁਆਲੇ ਦੇਖੋ ਇੱਕ ਵਾਰ, ਕਿੰਨੇ ਮਰੀਜ਼ ਨੇ ਜਿਹੜੇ ਇੰਤਜ਼ਾਰ ਕਰ ਰਹੇ ਹੈ ਕਿ ਕਦੋਂ 11 ਵੱਜਣਗੇ, ਓਪੀਡੀ ਦੇ ਦਰਵਾਜ਼ੇ ਖੁੱਲ੍ਹਣਗੇ, ਸਰ ਡਾਕਟਰ ਆਪਣੀ ਡਿਊਟੀ ਤੇ ਬੈਠੇਗਾ ਔਰ ਮੈਨੂੰ ਸਿਹਤ ਸੇਵਾ ਜੋ ਉਹ ਪ੍ਰਦਾਨ ਕਰਨਾ ਚਾਹੁੰਦਾ ਉਹ ਕਰੇਗਾ। ਇਹ 8 ਤੋਂ 11 ਦੀ ਓਪੀਡੀ ਜਿਹੜੀ ਬੰਦ ਕੀਤੀ ਗਈ ਹੈ ਨਾ, ਸਾਨੂੰ ਪਤਾ ਹੈ ਕਿ ਇਹਦਾ ਬਣਦਾ ਬਚਿਆ ਕੰਮ ਵੀ ਅਸੀਂ ਨਿਬੇੜ ਕੇ ਹੀ ਘਰ ਜਾਣਾ ਹੈ। ਤੇ ਜਦੋਂ ਅਸੀਂ ਆਪਣੀ ਜ਼ਿੰਮੇਵਾਰੀ ਲੈਂਦੇ ਹਾਂ ਆਪਣੇ ਕੰਮ ਦੀ, ਤੇ ਸਰਕਾਰ ਵੀ ਜ਼ਿੰਮੇਵਾਰੀ ਲਵੇ ਸਾਨੂੰ ਵਧੀਆ ਸੇਵਾਵਾਂ ਉਪਲਬਧ ਕਰਾਉਣ ਲਈ। ਜੇ ਸਾਡੇ ਕੋਲ ਸੇਫਟੀ ਨਹੀਂ ਹੋਏਗੀ, ਸਿਕਿਉਰਿਟੀ ਨਹੀਂ ਹੋਏਗੀ, ਐਨੂਅਲ ਕੈਰੀਅਰ ਪ੍ਰੋਗਰੈਸ਼ਨ ਦੀ ਡਿਮਾਂਡ ਪੂਰੀ ਨਹੀਂ ਹੋਏਗੀ, ਤੇ ਸਾਡਾ ਮਨ ਕਰੇਗਾ ਕਿ ਇਸ ਪਰਿਵਾਰ 'ਚ ਅਸੀਂ ਆਪਣਾ ਯੋਗਦਾਨ ਕਰੀਏ?